ਪਿੰਡਾਂ 'ਚ ਲੋਕ ਖਲੋਤੇ ਸੀਗੇ ਵੀ ਆਉਂਦਾ ਵਾ ਟਰਾਲੀ ਤੇ ਦੇ ਦੋ ਦੇ ਦੋ ਵਾਲਾ ਕੰਮ ਕਰਦੇ ਸੀ। ਇਹ ਤੇ ਬੰਦੇ ਵਿਚਾਰੇ ਟਰਾਲੀ ਵਿਹਲੀ ਕਰਕੇ ਆਉਣ ਡੇ ਸੀ ਤੇ ਇਹਨਾਂ ਨੂੰ ਜਦੋਂ ਕਿਹਾ ਦੇ ਦਿਓ, ਉਹਨਾਂ ਕਿਹਾ ਹੈ ਨਹੀਂ, ਤਾਂ ਉਹਨਾਂ ਨੂੰ ਲੱਗਾ ਸ਼ਾਇਦ ਝੂਠ ਮਾਰਦੇ ਨੇ ਤੇ ਉਹਨਾਂ ਨੇ ਉਧਰੋਂ ਰਾੜਾ ਰਾੜਾ ਮਾਰਿਆ ਤੇ ਉਹਨੂੰ ਬਚਾ ਕਰਦੇ ਸਾਰੀ ਘਟਨਾ ਵਾਪਰ ਗਈ। ਅਜਨਾਲੇ ਦੇ ਹਾਲਾਤ ਬਣੇ ਕਿ ਕੁਝ ਸੇਵਾਦਾਰ ਆਏ ਔਰ ਉਹਨਾਂ ਤੋਂ ਸਮਾਨ ਲੈਣ ਦੇ ਲਈ ਖਿੱਚੋ ਤਾਣ ਦੇ ਵਿੱਚ ਉੱਥੇ ਝਗੜਾ ਔਰ ਇੱਕ ਜਿਹੜਾ ਸੇਵਾਦਾਰ ਸੀ ਉਹਦੇ ਸੱਟ ਵੀ ਲੱਗੀ। ਟਰੱਕ ਦੇ ਵਿੱਚੋਂ ਬੰਦੇ ਜਿਹੜੇ ਨੇ ਉਹ ਡਾਂਗ ਦੇ ਜ਼ੋਰ ਤੇ ਸਾਨੂੰ ਪਰੇ ਕਰਕੇ ਤੇ ਟਰੱਕ ਕੱਢ ਕੇ ਲਿਆਉਣਾ ਪਿਆ। ਉੱਥੇ ਰੋੜਾ ਵੀ ਉਹਦੇ ਮਾਰਿਆ ਗਿਆ, ਉਹ ਕਿਰਪਾਨਾਂ ਵੀ ਉੱਥੇ ਜਿਹੜੀਆਂ ਉਹ ਲੋਕਲ ਬੰਦਿਆਂ ਵੱਲੋਂ ਨਿਕਲੀਆਂ।
ਇਹ ਜਿਹੜੇ ਇੱਟਾਂ ਰੋੜੇ ਪੀੜਤ ਮਾਰ ਰਹੇ ਨੇ ਜੀ ਤੁਹਾਡੇ ਸੇਵਾਦਾਰਾਂ ਦੇ,
ਜਿਹਨੇ ਇੱਟਾਂ ਮਾਰਨਾ ਉਹ ਕਾਹਦਾ ਪੀੜਤ ਹੈ?
ਆ ਹੁਣ ਵੀ ਅਸੀਂ ਵੇਖਦੇ ਹਾਂ ਕਿ ਕੁਝ ਲੋਕ ਇਹੋ ਜਿਹੇ ਨੇ ਜਿਹੜੇ ਇਸ ਮੌਕੇ ਦਾ ਫਾਇਦਾ ਉਠਾ ਰਹੇ ਨੇ। ਐਨ I R I ਵੀਰਾਂ ਨੂੰ ਪਹਿਲੀ ਅਪੀਲ ਇਹ ਹੈ ਕਿ ਪਹਿਲੇ ਪੜਾਅ ਦੇ ਵਿੱਚ ਜਿੰਨੀ ਰਾਹਤ ਸਮੱਗਰੀ ਤੇ ਮਦਦ ਦੀ ਲੋੜ ਸੀ, ਉਹ ਸਾਡੇ ਕੋਲ ਇਨਫ ਹੈ। ਜਿਹੜੀ ਅਗਲੇਰੇ ਸਮੇਂ ਜਿਹੜੀ ਸਾਡੀ ਲੋੜ ਸ਼ੁਰੂ ਹੋਣੀ ਹੈ, ਉਹ ਹੁਣ ਦੇ ਨਾਲੋਂ ਬਹੁਤ ਵੱਡੀ ਹੋਣੀ ਹੈ। ਉਹ ਆਪਣੀ ਇਕੱਤਰ ਕੀਤੀ ਮਾਇਆ ਨੂੰ ਫਿਲਹਾਲ ਬਚਾ ਕੇ ਰੱਖਣ।
ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਨੂੰ ਨਜਿੱਠਣ ਵਾਸਤੇ ਅੱਜ ਸਿੱਖ ਜਥੇਬੰਦੀਆਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਆਉਣ ਵਾਲੇ ਸਮੇਂ ਲਈ ਜਾਂ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਇਹਨਾਂ ਵੱਲੋਂ ਮੀਟਿੰਗ ਜਿਹੜੀ ਕੀਤੀ ਗਈ ਹੈ। ਤੇ ਕਿਉਂ ਮੀਟਿੰਗ ਕਰਨੀ ਪਈ, ਕਿਉਂ ਮੀਟਿੰਗ ਲਈ ਅੱਜ ਇਹਨਾਂ ਵੱਲੋਂ ਇਕੱਤਰਤਾ ਕਰਨੀ ਪਈ, ਇਹ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਹੋਰੀ ਸਾਡੇ ਨਾਲ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਹੜ੍ਹ ਪ੍ਰਭਾਵਿਤ ਖੇਤਰ ਦੀ ਮਦਦ ਕਰਨ ਵਾਸਤੇ ਅੱਜ ਤੁਹਾਡੇ ਵੱਲੋਂ ਮੀਟਿੰਗ ਕਿਉਂ ਕਰਨੀ ਪੈ ਗਈ ਜੀ?
ਦੇਖੋ, ਕੱਲ੍ਹ ਜਿਹੜੇ ਅਜਨਾਲੇ ਦੇ ਹਾਲਾਤ ਬਣੇ ਕਿ ਕੁਝ ਸੇਵਾਦਾਰ ਆਏ ਔਰ ਉਹਨਾਂ ਤੋਂ ਸਮਾਨ ਲੈਣ ਦੇ ਲਈ ਖਿੱਚੋ ਤਾਣ ਦੇ ਵਿੱਚ ਉੱਥੇ ਝਗੜਾ ਔਰ ਇੱਕ ਜਿਹੜਾ ਸੇਵਾਦਾਰ ਸੀ ਉਹਦੇ ਸੱਟ ਵੀ ਲੱਗੀ, ਉੱਥੇ ਰੋੜਾ ਵੀ ਉਹਦੇ ਮਾਰਿਆ ਗਿਆ, ਉਹ ਕੁਦਰਤੀ ਉਹ ਰੋੜਾ ਉਹਦੇ ਵੱਜਾ ਨਹੀਂ, ਉਹਨੂੰ ਬਚਾਅ ਕਰਨ ਦੇ ਹੁੰਦੇ ਉਹਦੇ ਜਿਹੜੀ ਸੱਟ ਵੀ ਲੱਗੀ ਆ। ਉੱਥੇ ਉਸ ਹਾਲਾਤ ਦੇ ਵਿੱਚੋਂ ਕਿਰਪਾਨਾਂ ਵੀ ਉੱਥੇ ਜਿਹੜੀਆਂ ਉਹ ਲੋਕਲ ਬੰਦਿਆਂ ਵੱਲੋਂ ਨਿਕਲੀਆਂ, ਬਟ ਉਹ ਇੱਕ ਵੱਡਾ ਟਕਰਾਅ ਹੋਣੋਂ ਬਚ ਗਿਆ। ਪਰ ਇਸ ਚੀਜ਼ ਨੂੰ ਅਸੀਂ ਪਿਛਲੇ ਕਈ ਦਿਨਾਂ ਤੋਂ ਮਹਿਸੂਸ ਕਰ ਰਹੇ ਸੀ ਵੀ ਇਹ ਸਾਰੀ ਚੀਜ਼ ਜਿਹੜੀ ਆ ਬਹੁਤ ਤਗੜੇ ਲੈਵਲ ਤੇ ਮਿਸਮੈਨੇਜ ਹੋ ਰਹੀ ਆ। ਪ੍ਰਸ਼ਾਸਨ ਦੇ ਹੱਥ ਖੜੇ ਹੋਏ ਪਏ ਨੇ, ਕੋਈ ਕਿਸੇ ਦੀ ਗੱਲ ਨਹੀਂ ਮੰਨ ਰਿਹਾ, ਕੋਈ ਇੱਕ ਤਰਤੀਬ ਨਹੀਂ ਬਣ ਰਹੀ, ਹਰ ਬੰਦਾ ਆਪਣੇ ਹਿਸਾਬ ਨਾਲ ਲੱਗਾ ਹੋਇਆ ਸੀ। ਸੋ ਉਹਦੀ ਅਸੀਂ ਕੋਸ਼ਿਸ਼ ਕਰ ਰਹੇ ਸੀ ਵੀ ਆਪਾਂ ਨੂੰ ਇੱਕ ਤਰਤੀਬ 'ਚ ਲਈਏ, ਪਰ ਉਹਦੇ ਵਿੱਚ ਹੀ ਇਹ ਘਟਨਾ ਵਾਪਰ ਗਈ। ਸੋ ਸਾਨੂੰ ਲੱਗਿਆ ਵੀ ਯਾਰ ਇਹ ਜੇ ਇਹਨਾਂ ਨੂੰ ਜਲਦੀ ਤੋਂ ਜਲਦੀ ਤਰਤੀਬ ਦੇ ਵਿੱਚ ਲਿਆਉਣ ਵਾਲੀਆਂ ਕੋਸ਼ਿਸ਼ਾਂ ਨਾ ਕੀਤੀਆਂ ਗਈਆਂ ਤਾਂ ਹੋ ਸਕਦਾ ਕੱਲ੍ਹ ਨੂੰ ਕੁਝ ਹੋਰ ਵੀ ਹੋਵੇ।
ਘਟਨਾ ਹੋਈ ਕਿਵੇਂ ਜੀ, ਕਿਸ ਤਰੀਕੇ ਨਾਲ ਘਟਨਾ ਹੋਈ ਜੀ? ਉਹ
ਘਟਨਾਵਾਂ ਦੀਆਂ ਵੀਡੀਓ ਜਿਵੇਂ ਤੁਹਾਡੇ ਸਾਰੇ ਸਾਹਮਣੇ ਤੁਰੀਆਂ ਫਿਰਦੀਆਂ ਨੇ ਵੀ ਪਿੰਡਾਂ 'ਚ ਲੋਕ ਖਲੋਤੇ ਸੀਗੇ ਵੀ ਆਉਂਦਾ ਵਾ ਟਰਾਲੀ ਤੇ ਦੇ ਦੋ ਦੇ ਦੋ ਵਾਲਾ ਕੰਮ ਕਰਦੇ ਸੀ। ਇਹ ਤੇ ਬੰਦੇ ਵਿਚਾਰੇ ਟਰਾਲੀ ਵਿਹਲੀ ਕਰਕੇ ਆਉਣ ਡੇ ਸੀ ਤੇ ਇਹਨਾਂ ਨੂੰ ਜਦੋਂ ਕਿਹਾ ਦੇ ਦਿਓ, ਉਹਨਾਂ ਕਿਹਾ ਹੈ ਨਹੀਂ, ਤਾਂ ਉਹਨਾਂ ਨੂੰ ਲੱਗਾ ਸ਼ਾਇਦ ਝੂਠ ਮਾਰਦੇ ਨੇ ਤੇ ਉਹਨਾਂ ਨੇ ਉਧਰੋਂ ਰਾੜਾ ਰਾੜਾ ਮਾਰਿਆ ਤੇ ਉਹਨੂੰ ਬਚਾ ਕਰਦੇ ਸਾਰੀ ਘਟਨਾ ਵਾਪਰ ਗਈ। ਸੋ ਇਦਾਂ ਦੀ ਜਿਹੜੀ ਚੀਜ਼ ਹੋ ਰਹੀ ਹੈ, ਉਹ ਤੇ ਇੱਕ ਘਟਨਾ ਕੱਲ੍ਹ ਵਾਪਰੀ, ਕੱਲ੍ਹ ਦੂਸਰੀ ਵੀ ਸਾਡੀ ਵਾਪਰੀ। ਟਰੱਕ ਦੇ ਵਿੱਚੋਂ ਬੰਦੇ ਜਿਹੜੇ ਨੇ ਉਹ ਡਾਂਗ ਦੇ ਜ਼ੋਰ ਤੇ ਸਾਨੂੰ ਪਰੇ ਕਰਕੇ ਤੇ ਟਰੱਕ ਕੱਢ ਕੇ ਲਿਆਉਣਾ ਪਿਆ। ਸੋ ਉਹ ਚੀਜ਼ ਦੇ ਸਾਹਮਣੇ ਅਸੀਂ ਲਿਆਂਦੀ ਨਹੀਂ, ਕਿਉਂ? ਕਿਉਂਕਿ ਉੱਥੇ ਕੋਈ ਟਕਰਾਅ ਨਹੀਂ ਹੋਇਆ, ਕੋਈ ਬਚਾਅ ਹੋ ਗਿਆ ਸਭ ਕਾਹੇ ਦਾ, ਉਹ ਤੋਂ ਪਹਿਲਾਂ ਵਾਪਰੀ ਸੀ। ਪਰ ਇਹ ਸ਼ਾਮ ਨੂੰ ਜਾਂਦਿਆਂ ਜਾਂਦਿਆਂ ਇਹਨਾਂ ਨੇ ਸਿਖਰੀ ਕਰ ਮਾਰੀ ਤੇ ਇਸ ਕਰਕੇ ਜਿਹੜਾ ਉਸ ਕੰਮ ਸਾਰਾ ਕਰਨਾ ਪਿਆ।
ਇਹ ਜਿਹੜੇ ਇੱਟਾਂ ਰੋੜੇ ਪੀੜਤ ਮਾਰ ਰਹੇ ਨੇ ਜੀ ਤੁਹਾਡੇ ਸੇਵਾਦਾਰਾਂ ਦੇ,
ਜਿਹਨੇ ਇੱਟਾਂ ਮਾਰਨਾ ਉਹ ਕਾਹਦਾ ਪੀੜਤ ਹੈ? ਅਸੀਂ ਤੇ ਇਹ ਕਹਿੰਦੇ ਆ ਵੀ ਆਏ ਅਸੀਂ ਪੀੜਤਾਂ ਵਾਸਤੇ ਆ, ਪਰ ਨਜਾਇਜ਼ ਬਹੁਤ ਕੁਝ ਹੋ ਰਿਹਾ। ਜੇ ਉਹ ਜਿੱਦਾਂ ਕੱਲ੍ਹ ਹੋਇਆ ਉਹ ਨਜਾਇਜ਼ ਹੀ ਸਾਰੀ ਦੁਨੀਆ ਨੂੰ ਹੁਣ ਦਿਖਦਾ ਪਿਆ ਵੀ ਜਿਹਨੂੰ ਨਹੀਂ ਵੀ ਚਾਹੀਦਾ ਉਹ ਵੀ ਭੰਡਾਰੇ ਕਰਨ ਤੇ ਹੋਇਆ ਪਿਆ।
ਉਹ ਕਿਵੇਂ ਜੀ?
ਸੋ ਭਰਾਵੋ, ਤੁਸੀਂ ਭੰਡਾਰ ਕਰਨਾ ਕਰ ਲਓ, ਪਰ ਜਿਨ੍ਹਾਂ ਨੂੰ ਚਾਹੀਦਾ ਉਹਨਾਂ ਤੱਕ ਤੇ ਜਾਣ ਦਿਓ। ਇਹੋ ਜਿਹੇ ਵੀ ਅਸੀਂ ਹਾਲਾਤ ਵੇਖੇ, ਕਈ ਪਿੰਡਾਂ ਦੇ ਲੋਕ ਫਿਰਨੀਆਂ ਤੇ ਖਲੋਤੇ ਆ ਤੇ ਉਹ ਇਹੋ ਕਹਿ ਕੇ ਮੁੜ ਗਏ ਵੀ ਬਾਬਾ ਜੀ ਅੱਗੇ ਹੈ ਨਹੀਂ, ਅੱਗੇ ਨਾ ਕੁਛ ਵੀ ਜਾਓ। ਤੇ ਅੱਗਿਓਂ ਸਾਨੂੰ ਫੋਨ ਆਉਂਦੇ ਨੇ ਕਿ ਭਾਜੀ ਸਾਡੇ ਤੱਕ ਤੇ ਯਾਰ ਅਸੀਂ ਸਾਡੇ ਕੋਲ ਨਿਕਲਿਆ ਨਹੀਂ ਜਾਣ ਡਿਆ ਤੇ ਸਾਡੇ ਤੱਕ ਸਮੱਗਰੀ ਨਹੀਂ ਪਹੁੰਚਦੀ।
ਸੋ ਇਹ ਜਿਹੜੇ ਲੋਕਾਂ ਦਾ ਸੁਭਾਅ ਆ, ਇਹ ਇਹਨੂੰ ਇੱਕ ਦਿਨ 'ਚ ਨਹੀਂ ਬਦਲਿਆ ਜਾ ਸਕਦਾ, ਪਰ ਸਪਲਾਈ ਕਰਨ ਦੀ ਤਰਤੀਬ ਅਸੀਂ ਬਦਲ ਸਕਦੇ ਹਾਂ। ਉਹਦੇ ਲਈ ਸਾਰੀਆਂ ਸੰਸਥਾਵਾਂ ਨੂੰ ਇਕੱਠੇ ਹੋ ਕੇ ਬਹਿਣ ਦੀ ਲੋੜ ਆ। ਪ੍ਰਸ਼ਾਸਨ ਨੂੰ ਵੀ ਜਿਹੜਾ ਉਹਦੇ ਵਿੱਚ ਫੋਲੋ ਇਨ ਹੋਣਾ ਚਾਹੀਦਾ ਵੀ ਉਹ ਇਹਦੀ ਇੱਕ ਤਰਤੀਬ ਬਣਾਵੇ।
ਅੱਛਾ, ਰਸਤੇ 'ਚ ਖੜੇ ਲੋਕ ਸਮਾਨ ਕਿਉਂ ਇਕੱਠਾ ਕਰ ਰਹੇ ਨੇ? ਕੀ ਉਹ ਪੀੜਤ ਨੇ ਜਾਂ ਉਹਨਾਂ ਦੇ ਘਰਾਂ ਦਾ ਕੋਈ ਨੁਕਸਾਨ ਹੋਇਆ ਜੀ?
ਇਹ ਤੇ ਹੁਣ ਉਹਨਾਂ ਨੂੰ ਪੁੱਛੋ ਜੀ, ਇਹਦਾ ਜਵਾਬ ਤਾਂ ਮੈਂ ਨਹੀਂ ਦੇ ਸਕਦਾ, ਉਹਨਾਂ ਦੇ ਅੰਦਰ ਦੀ ਨੀਤ ਨੂੰ ਮੈਂ ਨਹੀਂ।
ਤੁਸੀਂ ਵੈਰੀਫਾਈ ਕੀਤਾ ਜੀ ਵੈਸੇ ਉੱਥੇ ਜਾ ਕੇ?
ਹਾਂ, ਵੈਰ ਸਾਡੀ ਕੱਲ੍ਹ ਟੀਮ ਗਈ ਹੈ, ਭਾਜੀ ਸਰਤਾਜ ਉਹਨਾਂ ਦੀ ਟੀਮ ਸਾਡੇ ਨਾਲ ਇੱਥੇ ਕੰਮ ਕਰਦੀ ਪਈ, ਉਹ ਮੁੰਡੇ ਵਲੰਟੀਅਰ ਗਏ ਨੇ। ਉਹ ਇੱਕ ਦਿਨ ਪਹਿਲਾਂ ਸਾਨੂੰ ਪਿੰਡਾਂ ਦੇ ਨਾਂ ਲਿਖਾਏ ਗਏ ਵੀ ਇੱਥੇ ਜੀ ਚਾਰਾ ਚਾਹੀਦਾ ਸਾਨੂੰ ਜੀ, ਸਾਡੇ ਖੇਤ ਡੁੱਬ ਗਏ ਤੇ ਸਾਡੇ ਪਿੰਡ ਡੁੱਬ ਗਏ, ਸਾਡੇ ਘਰਾਂ 'ਚ ਪਾਣੀ ਵੜ ਗਿਆ, ਆਹ ਹੋ ਗਿਆ। ਜਦੋਂ ਪਿੰਡ 'ਚ ਜਾ ਕੇ ਵੇਖਿਆ ਸਭ ਸੁੱਕੇ ਪਏ, ਸਿਰਫ ਟੀਮ ਬਿਨਾਂ ਕੋਈ ਚੀਜ਼ਾਂ ਲੈ ਕੇ ਗਈ। ਸੋ ਇਹ ਜਿਹੜੀ ਬਿਰਤੀ ਹੈ ਇਹ ਲੋਕਾਂ ਦੀ ਤੇ ਬਦਲ ਨਹੀਂ ਸਕਦੀ, ਪਰ ਅਸੀਂ ਜੇ ਅਸੀਂ ਨਹੀਂ ਉੱਥੇ ਅਸੀਂ ਜਾ ਕੇ ਵੇਖ ਕੇ ਸਰਵੇ ਕਰਕੇ ਸਾਰਾ ਕੁਝ ਕਰਕੇ ਫਿਰ ਦੇਣ ਦੀ ਕੋਸ਼ਿਸ਼ ਕੀਤੀ, ਤੇ ਇਹਨੂੰ ਜੇ ਅਸੀਂ ਲਾਰਜ ਸਕੇਲ ਤੇ ਕਰਾਂਗੇ ਤਾਂ ਸਾਰੇ ਕਰ ਸਕਦੇ ਨੇ। ਜੇ ਪ੍ਰਸ਼ਾਸਨ ਇਹ 'ਚ ਇਨਵੋਲਵ ਹੋਵੇ, ਲਾਰਜ ਐਨ ਜੀ ਓਸ ਇਨਵੋਲਵ ਹੋਣ, ਸਾਰੀਆਂ ਸੰਸਥਾਵਾਂ ਇਨਵੋਲਵ ਹੋਣ, ਕੋਈ ਚੰਗੀ ਤਰ੍ਹਾਂ ਪਲੇਟਫਾਰਮ ਬਣ ਕੇ ਕੋਈ ਤਰਤੀਬ ਬਣੇ, ਸੰਗਤ ਆਪਣੇ ਆਪ ਡਿਸਪਲਿਨ ਦੇ ਵਿੱਚ ਆ ਜਾਏਗੀ। ਸੋ ਉਹਦੀ ਕੋਸ਼ਿਸ਼ ਕਰ।
ਅੱਛਾ, ਜਿਹੜੇ ਲੋਕ ਆਪਣੇ ਲੈਵਲ ਤੇ ਰਸਦ ਲਿਆ ਰਹੇ ਨੇ, ਹੜ੍ਹ ਪੀੜਤਾਂ ਵਾਸਤੇ ਸਮੱਗਰੀ ਲਿਆ ਰਹੇ ਨੇ, ਖਾਣ ਪੀਣ ਦੀਆਂ ਚੀਜ਼ਾਂ ਲਿਆ ਰਹੇ ਨੇ, ਉਹਨਾਂ ਨੂੰ ਵੀ ਸਮੱਸਿਆਵਾਂ ਆ ਰਹੀਆਂ ਜੀ?
ਉਹਨਾਂ ਨੂੰ ਸਮੱਸਿਆ ਆਈ, ਔਰ ਸਮੱਸਿਆ ਕਿਹਨੂੰ ਆਈ ਹੈ? ਮੈਨੂੰ ਲੱਗਦਾ ਜਥੇਬੰਦੀਆਂ ਦੇ ਇੰਨੇ ਬੰਦੇ, ਉਹ ਸਾਰੇ ਜਥੇਬੰਦੀਆਂ ਰਾਹੀਂ ਜਾ ਰਹੇ ਨੇ, ਉਹ ਨੋਲਾ ਲੋਕ ਤੇ ਜਾ ਰਹੇ ਨੇ।
ਜਥੇਬੰਦੀਆਂ ਨੂੰ ਨਹੀਂ ਆ ਰਹੀ ਜੀ? ਅੱਛਾ ਜੀ।
ਮੈਨੂੰ ਲੱਗਦਾ ਉਨੀ ਸਮੱਸਿਆ ਸ਼ਾਇਦ ਜਿਨ੍ਹਾਂ ਦੇ ਲੋਕਾਂ ਦੇ ਏਰੀਆ 'ਚ ਹੜ੍ਹ ਆਏ ਉਹਨਾਂ ਨੂੰ ਨਹੀਂ ਆਈ ਜਿੰਨੀ ਇਹਨਾਂ ਨੂੰ ਆ ਚੱਲੀ ਹੁਣ। ਪੀੜਤ ਤੇ ਉਲਟੇ ਇਹ ਬਣ ਚੱਲੇ ਆ ਜਿਹੜੇ ਇੱਕ ਸੇਵਾ ਕਰਨ ਆਏ। ਸੋ ਖੈਰ ਗੱਲ ਆਪਣੀ ਲੰਬੀ ਚਲੇ ਜਾਏਗੀ। ਸਾਡਾ ਸਿਰਫ ਇਹ ਆ ਵੀ ਤਰਤੀਬ ਇੱਕ ਬਣਾਈ ਜਾਵੇ, ਇੱਕ ਸਾਂਝਾ ਪਲੇਟਫਾਰਮ ਬਣਾਇਆ ਜਾਵੇ ਜਿੱਥੋਂ ਇੱਕ ਪ੍ਰੋਪਰ ਡਾਟਾ ਲੈ ਕੇ ਲੋਕਾਂ ਦਾ ਕਿੰਨਾ ਨੁਕਸਾਨ ਹੈ ਕੀ ਨਹੀਂ ਹੋਇਆ, ਉਹਦੀ ਇੱਕ ਪ੍ਰੋਪਰ ਲਿਸਟ ਜਾਰੀ ਹੋ ਕੇ ਤੇ ਫਿਰ ਉਸ ਤਰੀਕੇ ਨਾਲ।
ਅੱਛਾ ਭਾਈ ਸਾਹਿਬ, ਜਿਹੜੇ ਲੋਕ ਆਪਣੇ ਲੈਵਲ ਤੇ ਮੰਨ ਲਓ ਕਿਸੇ ਜਥੇਬੰਦੀ ਦੇ ਟੱਚ 'ਚ ਨਹੀਂ ਹੈਗੇ ਜਾਂ ਕਿਸੇ ਜਥੇਬੰਦੀ ਦੇ ਸੰਪਰਕ 'ਚ ਨਹੀਂ ਹੈਗੇ, ਆਪਣੇ ਲੈਵਲ ਤੇ ਪਿੰਡਾਂ 'ਚੋਂ ਆਪ ਮੁਹਾਰੇ ਹੋ ਕੇ ਲੋਕ ਨੌਜਵਾਨ ਜਿਹੜਾ ਹੜ੍ਹ ਪੀੜਤਾਂ ਵਾਸਤੇ ਸਮੱਗਰੀ ਲਿਜਾ ਰਹੇ ਨੇ, ਉਹਨਾਂ ਨੂੰ ਕੀ ਕਹੋਗੇ ਜੀ?
ਦੇਖੋ, ਉਹਨਾਂ ਨੂੰ ਉਹਨਾਂ ਦਾ ਕੋਈ ਕਸੂਰ ਨਹੀਂਗਾ। ਮੈਂ ਤੁਹਾਨੂੰ ਐਗਜ਼ਾਮਪਲ ਦੇਣਾ, ਕਿਸਾਨੀ ਮੋਰਚਾ ਲੱਗਾ, ਜਿੰਨੇ ਗਏ ਸਾਰੇ ਜਥੇਬੰਦੀਆਂ ਦੇ ਕੈਡਰ ਤੇ ਨਹੀਂ ਨਾ, ਜਥੇਬੰਦੀਆਂ ਦੇ ਕੰਟੈਕਟ 'ਚ ਨਹੀਂ, ਪਰ ਜਥੇਬੰਦੀਆਂ ਨੇ ਜਾ ਕੇ ਇੱਕ ਸਟੇਜ ਲਾ ਲਈ, ਕੋਈ ਆਪਣੇ ਆਪ ਤੋਂ ਅੱਗੇ ਟੱਪਿਆ? ਉਹਨਾਂ ਨੂੰ ਪਤਾ ਸੀ ਵੀ ਇੱਥੇ ਸਟੇਜ ਲੱਗੀ ਹੈ, ਜੋ ਪ੍ਰੋਗਰਾਮ ਆਏਗਾ ਉਸ ਹਿਸਾਬ ਦੇ ਨਾਲ ਅੱਗੇ ਵਧਿਆ ਜਾਏਗਾ। ਜਿੱਦਣ ਸਟੇਜ ਤੋਂ ਪ੍ਰੋਗਰਾਮ ਆਏ ਫਿਰ ਲੋਕ ਅੱਗੇ ਵਧੇ। ਲੋਕਾਂ ਦਾ ਕਸੂਰ ਨਹੀਂ ਹੁੰਦਾ, ਮੈਨੇਜਮੈਂਟ ਕਰਨ ਵਾਲਿਆਂ ਦਾ ਕਸੂਰ ਹੁੰਦਾ। ਸੋ ਉਹਨੂੰ ਅਸੀਂ ਤਰਤੀਬ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਪੰਜਾਬ ਦੀ ਲੜਾਈ ਲੰਮੀ ਆ, ਅਸੀਂ ਲੋਕਾਂ ਦਾ ਮੁੜ ਵਸੇਬਾ ਕਰਨਾ, ਜ਼ਿਮੀਂਦਾਰਾਂ ਦੀ ਬਾਂਹ ਫੜਨੀ, ਫਸਲਾਂ ਬੀਜਣੀਆਂ, ਸੌ ਤਰ੍ਹਾਂ ਦੇ ਉਹਨਾਂ ਦੇ ਖਰਚੇ ਪਏ ਨੇ। ਜੇ ਇੱਦਾਂ ਚਾਰ ਦਿਨ ਦੇ ਵਿੱਚ ਇਹਨੂੰ ਮਿਸਮੈਨੇਜ ਕਰਕੇ ਖਲਾਰਾ ਪਾ ਕੇ ਚਲੇ ਜਾਵਾਂਗੇ ਤੇ ਇਹਦੀ ਜ਼ਿੰਮੇਵਾਰੀ, ਇਹਦਾ ਬੋਝ ਸਾਡੇ ਸਿਰਾਂ 'ਤੇ ਰਹੇਗਾ।
ਮੀਟਿੰਗ ਦੇ ਵਿੱਚ ਹੁਣ ਵਿਚਾਰ ਚਰਚਾ ਕੀ ਹੋਈ ਜੀ? ਕਿਹੜੇ ਮਸਲਿਆਂ ਨੂੰ ਲੈ ਕੇ ਵਿਚਾਰ ਹੋਏ ਆ ਜੀ?
ਮਸਲੇ ਇਸੇ ਮੈਨੇਜ ਨੂੰ ਕਰਕੇ ਹੋਏ ਆ, ਉਹਦੇ ਲਈ ਕੁਝ ਸੰਸਥਾਵਾਂ 'ਚ ਪਹੁੰਚ ਨਹੀਂ ਪਾਈਆਂ, ਉਹਨਾਂ ਨਾਲ ਰਾਬਤਾ ਨਹੀਂ ਹੋ ਪਾਇਆ ਕਿਉਂਕਿ ਕਨੈਕਸ਼ਨਸ ਹੈ ਨਹੀਂ ਗੇ। ਸੋ ਉਹਨਾਂ ਦੇ ਨਾਲ ਅਗਲੇ ਦੋ ਦਿਨ ਦੇ ਵਿੱਚ ਪ੍ਰਸ਼ਾਸਨ ਤੋਂ ਲੈ ਕੇ ਡੀਸੀ ਮੈਡਮ ਤੋਂ ਲੈ ਕੇ ਤੇ ਜਿੰਨੀਆਂ ਸੰਸਥਾਵਾਂ ਹੋਰ ਰਹਿ ਗਈਆਂ ਨੇ ਉਹਨਾਂ ਦੇ ਨਾਲ ਕੰਟੈਕਟਸ ਕੀਤਾ ਜਾਊਗਾ, ਜਿਹੜੇ ਅਲੱਗ-ਅਲੱਗ ਆਰਟਿਸਟ ਕੰਮ ਕਰਦੇ ਪਏ ਨੇ ਉਹਨਾਂ ਨਾਲ ਕੀਤਾ ਜਾਊਗਾ, ਪੱਤਰਕਾਰ ਭਾਈਚਾਰੇ ਤੱਕ ਜਿਹੜੀ ਗੱਲ ਇਹ ਪਹੁੰਚਾਈ ਜਾਵੇਗੀ ਵੀ ਇਹਦੀ ਇੱਕ ਤਰਤੀਬ ਬਣਾਉਣ ਦੇ ਲਈ ਉਹ ਸਾਰੇ ਸਾਡੇ ਸਹਿਯੋਗ ਦੇਣ।
ਅੱਛਾ, ਤਰਤੀਬ ਦੇ ਨਾਲ ਹੁਣ ਰਾਸ਼ਨ ਵੰਡਿਆ ਜਾਊਗਾ ਜੀ?
ਜਦੋਂ ਉਹ ਬਣ ਜੇਗੀ, ਕੋਸ਼ਿਸ਼ ਆ ਤਰਤੀਬ ਬਣਾਉਣ ਦੀ।
ਅੱਛਾ, ਤਰਤੀਬ ਬਣੇਗੀ ਹੈ ਨਾ ਜੀ?
ਹਾਂ, ਤਰਤੀਬ ਬਣਾਉਣ ਦੀ ਕੋਸ਼ਿਸ਼ ਆ, ਦੋ ਦਿਨ ਬਾਅਦ ਅਸੀਂ ਉਹਨਾਂ ਨੂੰ ਬਹਾਲ ਦਾਂਗੇ, ਉਹ ਬਹਿ ਕੇ ਟੇਬਲ ਤੇ ਆਪਣੀ ਤਰਤੀਬ ਬਣਾ ਲੈਣ। ਉਸ ਤੋਂ ਬਾਅਦ ਜੇ ਸਾਡੀ ਨਾ ਵੀ ਜ਼ਰੂਰਤ ਆਊਗੀ ਤੇ ਅਸੀਂ ਘਰ ਚੱਲ।
ਬਿਲਕੁਲ। ਅੱਛਾ ਬਾਈ ਜੀ, ਇਹ ਵੀ ਜ਼ਰੂਰ ਦੱਸ ਦਿਓ, ਬਹੁਤੇ ਐਨ ਆਰ ਆਈ ਵੀਰ ਆਪਾਂ ਨੂੰ ਦੇਖ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਕਿਹੋ ਜਿਹੀ ਮਦਦ ਚਾਹੀਦੀ ਹੈ ਹਰੇਕ ਨੂੰ ਪੁੱਛ ਰਹੇ ਨੇ, ਚਾਹੇ ਉਹ ਐਨ ਜੀ ਓਜ਼ ਨਾਲ ਗੱਲ ਕਰ ਲੈਣ ਉਹ ਜਾਂ ਕਿਸੇ ਜਥੇਬੰਦੀ ਨਾਲ ਗੱਲ ਕਰ ਲੈਣ, ਉਹ ਆਪਣੇ ਤੌਰ ਤੇ ਸੰਪਰਕ ਕਰ ਰਹੇ ਨੇ। ਤੁਸੀਂ ਸਿੱਧੇ ਤੌਰ ਤੇ ਇਹ ਦੱਸ ਦਿਓ, ਤੁਸੀਂ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਵਿਚਰੇ ਹੋ, ਅਸਲ ਲੋੜਾਂ ਕੀ ਨੇ ਜੀ ਲੋਕਾਂ ਦੀਆਂ?
ਜਿਹੜੇ ਜਿਹੜਾ ਪ੍ਰਭਾਵਿਤ ਏਰੀਆ ਹੈ ਨਾ ਜੀ, ਉਹਦੇ ਵਿੱਚ ਡਾਕਟਰ ਸਾਹਿਬ ਨੇ ਜ਼ਿਆਦਾ ਫੀਲਡ 'ਤੇ ਜਾ ਕੇ ਕੰਮ ਕੀਤਾ ਹੈ ਖਾਲਸਾ ਏਡ ਵੱਲੋਂ। ਅਸੀਂ ਤੇ ਇੱਥੇ ਅਜਨਾਲੇ ਬੈਠੇ ਹਾਂ ਪਹਿਲੇ ਦਿਨ ਤੋਂ ਆ ਕੇ, ਤੇ ਸਾਡੀਆਂ ਟੀਮਾਂ ਅੱਗੇ ਪਿੰਡਾਂ ਜਾਂਦੀਆਂ ਨੇ, ਪਰ ਇਹ ਉਹਨਾਂ ਟੀਮਾਂ ਦੇ ਵਿੱਚ ਗਏ ਹੋਏ ਨੇ, ਤੁਸੀਂ ਬੰਨ ਤੱਕ ਗਏ ਨੇ, ਅਲੱਗ-ਅਲੱਗ ਗਏ ਨੇ। ਸੋ ਮੈਨੂੰ ਲੱਗਦਾ ਇਹ ਬੈਟਰ ਦੱਸ ਪਾਉਣਗੇ ਵੀ ਉੱਥੇ ਦੇ ਹਾਲਾਤ ਕੀ ਹੈ ਤੇ ਕਿਹੜੀ ਚੀਜ਼ ਵਾਕਿਆ ਚਾਹੀਦੀ।
ਖਾਣ ਪੀਣ ਦੀਆਂ ਚੀਜ਼ਾਂ ਲੋਕਾਂ ਨੂੰ ਚਾਹੀਦੀਆਂ ਜੀ?
ਇਹ ਨਹੀਂ ਵੀਰ ਜੀ, ਇਸ ਤਰ੍ਹਾਂ ਹੈ ਕਿ ਹੁਣ ਤੱਕ ਜਿਹੜੀ ਪਹਿਲੇ ਫੇਜ਼ ਦੇ ਵਿੱਚ, ਪਹਿਲੇ ਪੜਾਅ ਦੇ ਵਿੱਚ ਜਿੰਨੀ ਰਸਦ ਦੀ ਜਾਂ ਜਿੰਨੀ ਰਾਹਤ ਸਮੱਗਰੀ ਦੀ ਲੋੜ ਸੀ, ਉਹ ਤਕਰੀਬਨ ਤਕਰੀਬਨ ਸਾਰੇ ਇਲਾਕਿਆਂ 'ਚ ਪਹੁੰਚ ਚੁੱਕੀ ਹੈ। ਜਿਹੜੇ ਪਿੰਡਾਂ ਦੇ ਵਿੱਚ ਨਹੀਂ ਵੀ ਪਹੁੰਚੀ, ਉੱਥੇ ਵੀ ਵੱਖ-ਵੱਖ ਐਨ ਜੀ ਓਜ਼ ਜਾਂ ਖਾਲਸਾ ਏਡ ਦੇ ਸੇਵਾਦਾਰ ਲੱਗੇ ਹੋਏ ਨੇ, ਉਹ ਪਹੁੰਚਾ ਰਹੇ ਨੇ। ਇਹਦੇ ਤੋਂ ਬਾਅਦ ਜਿਹੜੀਆਂ ਅਗਲੇਰੀਆਂ ਸਾਡੀਆਂ ਸਮੱਸਿਆਵਾਂ ਨੇ ਕਿ ਪਾਣੀ ਖੜਾ ਰਹਿਣ ਦੇ ਨਾਲ ਕੋਈ ਬਿਮਾਰੀ ਫੈਲ ਸਕਦੀ ਆ, ਉਹਦੇ ਵਾਸਤੇ ਮੈਡੀਕਲਸ ਦੀਆਂ ਟੀਮਸ ਦੀ ਲੋੜ ਆ। ਬੇਸ਼ੱਕ ਜਗਰਾਜ ਸਿੰਘ ਹੁਣੀ ਯੂਨਾਈਟਿਡ ਸਿੱਖ ਫੈਡਰੇਸ਼ਨ ਵਾਲੇ ਇਸ ਖੇਤਰ 'ਚ ਵਧੀਆ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਨੇ, ਕੋਈ ਸਿਰਫ ਮੈਡੀਕਲ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ। ਉਹਦੇ ਤੋਂ ਬਾਅਦ ਜਿਹੜੇ ਜਾਨਵਰ, ਖਾਸ ਕਰਕੇ ਜਿੱਥੋਂ ਪਾਣੀ ਲੱਥ ਰਿਹਾ ਸੀ, ਵੇਖਿਆ ਕਿ ਜਾਨਵਰਾਂ ਦੀਆਂ ਉੱਥੇ ਲਾਸ਼ਾਂ ਪਈਆਂ ਨੇ, ਉਹਨਾਂ ਨੂੰ ਡਿਸਪੋਜ਼ ਆਫ ਕਰਨਾ ਹੈ ਕਿ ਉਹਨਾਂ ਦੇ ਗਲਣ ਸੜਨ ਦੇ ਨਾਲ ਕੋਈ ਬਿਮਾਰੀ ਨਾ ਫੈਲ ਜਾਵੇ। ਫਿਰ ਜਿਹੜੀਆਂ ਜ਼ਮੀਨਾਂ ਦੇ ਉੱਪਰ ਮਿੱਟੀ, ਰੇਤ ਜਾਂ ਭਲ ਚੜ੍ਹ ਗਈ ਆ, ਉਹਨੂੰ ਦੁਬਾਰਾ ਉੱਥੋਂ ਖਾਲੀ ਕਰਾ ਕੇ ਉਸ ਜ਼ਮੀਨ ਨੂੰ ਜ਼ਰਾਇਤ ਦੇ ਕਾਬਿਲ ਕਿਵੇਂ ਬਣਾਉਣਾ ਹੈ। ਉਹਦੇ ਤੋਂ ਇਲਾਵਾ ਜਿਹੜੀ ਕਿਸਾਨਾਂ ਨੇ ਜੇ ਕਿਸੇ ਦੀ ਜ਼ਮੀਨ ਜ਼ਰਾਇਤ ਦੇ ਕਾਬਿਲ ਹੋ ਜਾਵੇ ਤੇ ਜਿਹੜੀ ਉਹਨਾਂ ਨੇ ਅਗਲੀ ਫਿਰ ਫਸਲ ਬੀਜਣੀ, ਉਹਦੇ ਵਾਸਤੇ ਕਣਕ ਦੇ ਬੀਜ। ਉਹ ਤੁਸੀਂ ਵੇਖੋ ਕਿ ਇੱਕ ਕੁਝ ਲੋਕ ਇਹੋ ਜਿਹੇ ਵੀ ਸਵਾਰਥੀ ਹੈਗੇ ਨੇ ਆ, ਹੁਣ ਵੀ ਅਸੀਂ ਵੇਖਦੇ ਹਾਂ ਕਿ ਕੁਝ ਲੋਕ ਇਹੋ ਜਿਹੇ ਨੇ ਜਿਹੜੇ ਇਸ ਮੌਕੇ ਦਾ ਫਾਇਦਾ ਉਠਾ ਰਹੇ ਨੇ, ਨਜਾਇਜ਼ ਫਾਇਦਾ ਉਠਾ ਰਹੇ ਨੇ।
ਜਾਇਜ਼ ਫਾਇਦਾ ਹਨ ਜੀ।
ਸੋ ਸਾਨੂੰ ਇਹ ਵੀ ਹੈ ਕਿ ਉਸ ਸਮੇਂ ਤੇ ਵੀ ਜਦੋਂ ਸਾਨੂੰ ਡਾਇਆ ਦੀ, ਨਾਈਟ੍ਰੋਜਨ ਦੀ, ਯੂਰੀਆ ਦੀ ਜਦੋਂ ਸਾਨੂੰ ਲੋੜ ਪੈਣੀ ਆ, ਤੇ ਉਦੋਂ ਵੀ ਕੁਛ ਜਿਹੜੇ ਲੋਕ ਨਜਾਇਜ਼ ਫਾਇਦਾ ਉਠਾਉਣਗੇ। ਅਸੀਂ ਸਾਡੀ ਉਹ ਵੀ ਸੋਚ ਹੈ ਕਿ ਅਸੀਂ ਇਹ ਜਿਹੜੇ ਪੈਸਟੀਸਾਈਡ, ਇਨਸੈਕਟੀਸਾਈਡ ਜਾਂ ਫਰਟੀਲਾਈਜ਼ਰ ਜਿਹੜੇ ਨੇ, ਇਸ ਤੋਂ ਇਲਾਵਾ ਜਿਹੜੇ ਸੀਡਸ ਨੇ, ਉਹਨਾਂ ਨੂੰ ਵੀ ਪਹਿਲਾਂ ਹੀ ਸਟੋਰ ਕਰਨਾ ਸ਼ੁਰੂ ਕਰ ਦਈਏ ਕਿ ਉਦੋਂ ਅਸੀਂ ਪ੍ਰਭਾਵ ਪ੍ਰਭਾਵਿਤ ਇਲਾਕਿਆਂ 'ਚ ਜਾ ਕੇ ਕਿਸਾਨਾਂ ਨੂੰ ਦੇ ਸਕੀਏ। ਸੋ ਐਨ I R I ਵੀਰਾਂ ਨੂੰ ਪਹਿਲੀ ਅਪੀਲ ਇਹ ਹੈ ਕਿ ਪਹਿਲੇ ਪੜਾਅ ਦੇ ਵਿੱਚ ਜਿੰਨੀ ਰਾਹਤ ਸਮੱਗਰੀ ਤੇ ਮਦਦ ਦੀ ਲੋੜ ਸੀ, ਉਹ ਸਾਡੇ ਕੋਲ ਇਨਫ ਹੈ। ਜਿਹੜੀ ਅਗਲੇਰੇ ਸਮੇਂ ਜਿਹੜੀ ਸਾਡੀ ਲੋੜ ਸ਼ੁਰੂ ਹੋਣੀ ਹੈ, ਉਹ ਹੁਣ ਦੇ ਨਾਲੋਂ ਬਹੁਤ ਵੱਡੀ ਹੋਣੀ ਹੈ। ਉਹ ਆਪਣੀ ਇਕੱਤਰ ਕੀਤੀ ਮਾਇਆ ਨੂੰ ਫਿਲਹਾਲ ਬਚਾ ਕੇ ਰੱਖਣ, ਕਿਉਂਕਿ ਅਗਲੇਰੀ ਜਿਹੜੀ ਸਾਡੇ ਪੜਾਅ ਸ਼ੁਰੂ ਹੋਣੇ ਨੇ, ਉਹ ਇਹਦੇ ਨਾਲੋਂ ਬਹੁਤ ਵੱਡੇ ਹੋਣੇ ਨੇ।
ਕਿਹੜੇ ਕਿਹੜੇ ਪੜਾਅ ਹੁੰਦੇ ਨੇ ਜਦੋਂ ਤੁਸੀਂ, ਤੁਹਾਡਾ ਐਕਸਪੀਰੀਅੰਸ ਹੋਏਗਾ ਹੜ੍ਹ ਪ੍ਰਭਾਵਿਤ ਖੇਤਰ ਦੇ ਨਾਲ ਨਜਿੱਠਣ ਦਾ, ਕਿੰਨਾ ਕਿੰਨਾ ਪੜਾਵਾਂ ਦੇ ਵਿੱਚੋਂ ਗੁਜ਼ਰ ਕੇ ਲੋਕਾਂ ਦੀ ਮਦਦ ਹੁੰਦੀ ਹੈ ਜੀ?
ਵੇਖੋ, ਮੈਂ ਤਾਂ ਤੁਹਾਨੂੰ ਦੱਸ ਚੁੱਕਾ ਕਿ ਪਹਿਲਾ ਪੜਾਅ ਹੋਣਾ ਹੈ ਕਿ ਕੀ ਇਸ ਬਿਮਾਰੀ ਤੇ ਨਹੀਂ ਕੋਈ ਫੈਲਦੀ ਪਾਣੀ ਖੜਾ ਰਹਿਣ ਦੇ ਨਾਲ। ਦੂਸਰਾ ਰੈਸਕਿਊ ਨਹੀਂ, ਰੈਸਕਿਊ ਹੋ ਚੁੱਕੇ ਨੇ, ਬਿਮਾਰੀ ਨਾ ਫੈਲ ਜਾਵੇ ਕੋਈ ਵੱਡੇ ਪੱਧਰ ਤੇ।
ਸਭ ਤੋਂ ਪਹਿਲਾਂ ਰੈਸਕਿਊ ਕਰਦੇ ਨੇ ਜੀ ਲੋਕਾਂ ਨੂੰ ਜੀ।
ਅੱਖਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਨੇ, ਚਮੜੀ ਦੀਆਂ ਬਿਮਾਰੀਆਂ ਫੈਲ ਰਹੀਆਂ ਨੇ, ਉਹ ਫਿਰ ਡਾਕਟਰਾਂ ਦੀ ਮਦਦ ਦੇ ਨਾਲ ਅਸੀਂ ਉਹ ਦਵਾਈਆਂ ਦੇ ਸਕੀਏ। ਕੁਝ ਇਹੋ ਜਿਹੇ ਲੋਕ ਨੇ, ਹੁਣ ਸਪੋਜ਼ ਕਿਸੇ ਕੋਈ ਐਂਟੀ ਐਂਜ਼ਾਈਟਿਕ ਮੈਡੀਸਨ ਲੈ ਰਿਹਾ, ਉਹ ਇੱਕ ਐਨ ਜੀ ਓ ਨਹੀਂ ਬਣ ਸਕਦੀ, ਕੋਈ ਉਹਦੇ ਵਾਸਤੇ ਇੱਕ ਸਾਈਕੈਟ੍ਰਿਕ ਡਾਕਟਰ ਦੀ ਲੋੜ ਹੈ, ਉਹਦੀ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ ਉਹ ਦਵਾਈ ਨਹੀਂ ਮਿਲਦੀ। ਸੋ ਇਹ ਵੱਡੇ ਪੱਧਰ ਦੇ ਉੱਪਰ ਪਹਿਲਾਂ ਇਹ ਪ੍ਰਬੰਧ ਕਰਨਾ।
ਤੇ ਇਹ ਬਾਈ ਜੀ, ਇੱਥੇ ਇਹ ਜ਼ਰੂਰ ਦੱਸ ਦਿਓ, ਲੋਕ ਦਵਾਈਆਂ ਵੀ ਸਟੋਰ ਕਰ ਰਹੇ ਨੇ ਜੀ?
ਨਹੀਂ, ਮੈਂ ਇਸ ਤਰ੍ਹਾਂ ਦਾ ਤੇ ਜੇ ਕੁਝ ਨਹੀਂ ਵੇਖਿਆ। ਹੋ ਸਕਦਾ ਕਿਸੇ ਦੀ ਰੂਟੀਨ ਮੈਡੀਸਨ ਚੱਲ ਰਹੀ ਹੈ, ਕੋਈ ਬਲੱਡ ਪ੍ਰੈਸ਼ਰ ਦਾ ਪੇਸ਼ੈਂਟ ਹੈ ਜਾਂ ਕੋਈ ਸ਼ੂਗਰ ਦਾ ਪੇਸ਼ੈਂਟ ਹੈ, ਹੋ ਸਕਦਾ ਕਿਸੇ ਨੇ ਕਰ ਲਈ ਹੋਵੇ। ਤੇ ਮੈਂ ਕਹਿੰਦਾ ਕੋਈ ਵੱਡੀ ਗੱਲ ਨਹੀਂ ਸੀ, ਸਰਬੱਤ ਦੇ ਭਲੇ ਵਾਲੀ ਕੌਮ ਹੈ, ਜੇ ਇਵੇਂ ਦੀ ਕੋਈ ਥੋੜ੍ਹੀ ਬਹੁਤੀ ਚੱਲਦੀ ਵੀ ਆ ਤੇ ਉਹ ਕੋਈ ਇੰਨੀ ਵੱਡੀ ਸਮੱਸਿਆ ਨਹੀਂ ਹੈ। ਗੱਲ ਇਹ ਹੈ ਵੀ ਸਟੋਰ ਕਰ ਲੈਣ, ਕੋਈ ਗੱਲ ਨਹੀਂ, ਪਰ ਇੰਜ ਨਾ ਹੋਵੇ ਕਿ ਕੁਝ ਸਟੋਰ ਕਰ ਲੈਣ ਤੇ ਕੁਝ ਤੱਕ ਬਿਲਕੁਲ ਨਾ ਪਹੁੰਚੇ। ਸਮੱਸਿਆ ਇਹ ਹੈ।
ਹੂੰ ਠੀਕ ਹੈ।
ਹਾਂਜੀ।
ਤੇ ਇਹ ਬਾਈ ਜੀ, ਇੱਕ ਇੱਥੇ ਇਹ ਗੱਲ ਤੇ ਜ਼ਰੂਰ ਚਾਨਣਾ ਪਾ ਦਿਓ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਟੋਕਨ ਸਿਸਟਮ ਰਾਹੀਂ ਲੋਕਾਂ ਨੂੰ ਰਾਸ਼ਨ ਮਿਲਣ ਜਾ ਰਿਹਾ ਜੀ?
ਭਾਜੀ, ਉਹ ਸਾਰਾ ਕੁਝ ਉਹ ਤੈਅ ਕਰਨਗੇ ਬਹਿ ਕੇ। ਜਿਹੜੀ ਅਗਲੀ ਸਾਡਾ ਕੰਮ ਹੈ ਸਿਰਫ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਬਾਲ ਦੇਣਾ। ਅਸੀਂ ਬਾਲਣ ਤੋਂ ਬਾਅਦ ਆਪਣੇ ਆਪ ਨੂੰ ਵਿੱਚੋਂ ਜੇ ਜ਼ਰੂਰਤ ਹੋਏਗੀ ਤਾਂ ਆਪਣਾ ਰੋਲ ਅਦਾ ਕਰਾਂਗੇ। ਜੇ ਰਿਸਪੌਂਸਿਬਿਲਟੀ ਉਹਨਾਂ ਨੇ ਚੁੱਕਣੀ ਸਾਰੀ ਜਾਂ ਉਹ ਸੇਵਾ ਕਰਨੀ ਚਾਹੁੰਦੇ ਨੇ, ਉਹ ਦੇਣਗੇ। ਉਹ ਸਾਰਾ ਕੁਝ ਅਗਲੀ ਕਮੇਟੀ ਤੈਅ ਕਰੇਗੀ। ਇਸ ਕਮੇਟੀ ਦਾ ਕੰਮ ਸਿਰਫ ਉਹਨਾਂ ਨੂੰ ਕੋਆਰਡੀਨੇਟ ਕਰਕੇ ਇਕੱਠੇ ਬਾਲਣਾ। ਇਹ ਤੋਂ ਅੱਗੇ ਕੁਝ ਨਹੀਂ।
ਪ੍ਰਸ਼ਾਸਨ ਦਾ ਵੀ ਸਹਿਯੋਗ ਲਿਆ ਜਾਊਗਾ ਜੀ?
ਪ੍ਰਸ਼ਾਸਨ ਵਿੱਚ ਆਏਗਾ, ਅਸੀਂ ਉਹਨਾਂ ਨਾਲ ਵੀ ਪਹਿਲ ਦੇ ਤੌਰ ਤੇ ਡੀਸੀ ਮੈਡਮ ਦੇ ਨਾਲ ਹੀ ਮੀਟਿੰਗ ਕਰਨ ਦੀ ਕੋਸ਼ਿਸ਼ ਕਰਾਂਗੇ।
ਅੰਤ ਦੇ ਵਿੱਚ ਸੰਖੇਪ ਦੇ ਵਿੱਚ ਜਿਹੜੇ ਐਨ ਆਰ ਆਈ ਵੀਰ ਭਰਾ ਦੇਖ ਰਹੇ ਨੇ ਜਾਂ ਹੋਰ ਦਾਨੀ ਸੱਜਣ ਨੇ ਜਿਹੜੇ ਪੰਜਾਬ ਪ੍ਰਤੀ ਦਰਦ ਨੇ ਰੱਖਦੇ ਨੇ ਜਾਂ ਪੰਜਾਬ ਹਿਤੈਸ਼ੀ ਨੇ, ਪੰਜਾਬ ਪੱਖੀ ਸੋਚ ਰੱਖਦੇ ਨੇ, ਉਹਨਾਂ ਨੂੰ ਤੁਸੀਂ ਹੜ੍ਹ ਪ੍ਰਭਾਵਿਤ ਖੇਤਰ ਨੂੰ ਲੈ ਕੇ ਕੀ ਕਹੋਗੇ ਜੀ?
ਸਰਮਾਇਆ ਆਪਣਾ ਸੰਭਾਲੋ, ਸਹੀ ਤਰੀਕੇ ਦੇ ਨਾਲ ਉਹਦਾ ਇਸਤੇਮਾਲ ਕਰਵਾਓ, ਜੈਨੂਅਨ ਬੰਦਿਆਂ ਤੱਕ ਪਹੁੰਚੇ, ਬੇਵਜ੍ਹਾ ਹਰ ਥਾਂ ਦੇ ਉੱਤੇ ਹਰ ਚੀਜ਼ ਨਾ ਸੁੱਟੋ। ਜਿੰਨੀ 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 ਚੀਜ਼ ਦੀ ਜਿੱਥੇ ਜਿੱਥੇ ਜ਼ਰੂਰਤ ਆ, ਉਹਦੇ ਹਿਸਾਬ ਦੇ ਨਾਲ ਉਹਨੂੰ ਡਿਸਟਰੀਬਿਊਟ ਕਰੋ। ਹਾਲ ਦੀ ਘੜੀ ਤਾਂ ਮੈਂ ਇਹੀ ਕਰਾਂਗਾ ਕਿ ਪੰਜਾਬ ਦੇ ਵਿੱਚ ਹਾਲ ਦੀ ਘੜੀ ਬਹੁਤ ਕੁਝ ਹੈ, ਬਹੁਤ ਸਾਰਾ ਰਾਸ਼ਨ ਜਾਂ ਦੂਜੀਆਂ ਚੀਜ਼ਾਂ ਦੇ ਉੱਤੇ ਅਸੀਂ ਨਾ ਖਰਚੀਏ, ਆਪਣਾ ਸਰਮਾਇਆ ਸਟੋਰ ਰੱਖੋ। ਅੱਗੇ ਜ਼ਰੂਰਤ ਜਦੋਂ ਪਏਗੀ, ਸੰਗਤਾਂ ਨੂੰ ਅਪੀਲ ਕਰੇਗੀ, ਉਸ ਹਿਸਾਬ ਨਾਲ ਤੁਸੀਂ ਮਦਦ ਕਰ ਸਕਦੇ ਹੋ। ਸ਼ੁਕਰੀਆ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਵੱਖੋ ਵੱਖਰੀਆਂ ਸਿੱਖ ਜਥੇਬੰਦੀਆਂ ਦੇ ਆਗੂ। ਤਾਂ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਮੀਟਿੰਗ ਕੀਤੀ ਗਈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਨੇਕਾਂ ਜਥੇਬੰਦੀਆਂ ਨੂੰ ਇਹਨਾਂ ਵੱਲੋਂ ਸੱਦਾ ਦਿੱਤਾ ਗਿਆ। ਤਾਂ ਮੀਟਿੰਗ ਦੇ ਵਿੱਚ ਤੈਅ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਕਿਹੋ ਜਿਹੀ ਮਦਦ ਹੋਏਗੀ ਜਾਂ ਲੋਕਾਂ ਤੱਕ ਜਿਹੜਾ ਰਾਹਤ ਸਮੱਗਰੀ ਹੈ ਜਾਂ ਮੁੜ ਵਸੇਵੇ ਵਾਸਤੇ ਕਿਸ ਤਰੀਕੇ ਦੇ ਨਾਲ ਕੰਮ ਕਰਨਾ ਹੈ, ਉਹਦੇ ਵਾਸਤੇ ਇਹਨਾਂ ਵੱਲੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ। ਦੇਖਣਾ ਹੋਏਗਾ ਕਿ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਹੁਤ ਬਹੁਤ ਧੰਨਵਾਦ।